ਮੂਹਰੇ ਕੈਪਟਨ ਦੇ ਕਿ ਮਹਿਲ ਚੋਂ ਨਿਕਲੇ ਤਾਂ ਥੋੜਾ ਬਹੁਤ ਜਾਗ ਆਈ ਉਹਨਾਂ ਨੂੰ, ਤਾਂ ਉਹ ਕਹਿੰਦੇ ਮੈਂ ਹੁਣ ਰਿਵਿਊ ਕਰੂੰਗਾ, ਮੈਂ ਵਕੀਲ ਬਣਾਉਣ ਲੱਗਿਆ। ਤੇ ਦੂਜੇ ਪਾਸੇ ਸੁਖਬੀਰ ਬਾਦਲ ਇਹ ਕਹਿੰਦਾ, ਕਹਿੰਦਾ ਜੇ ਹਿੰਮਤ ਹੈ ਤੂੰ ਇਹਨਾਂ ਸਮਝੌਤਿਆਂ ਨੂੰ ਰੱਦ ਕਰਕੇ ਦਿਖਾ। ਸੋ ਕਨਫਿਊਜ਼ਨ ਜਿਹਾ ਸੀਗਾ ਵੀ ਸੁਖਬੀਰ ਬਾਦਲ ਕਿਉਂ ਕਹਿੰਦਾ ਇਦਾਂ, ਕੀਤੇ ਤਾਂ ਉਸੇ ਨਹੀਂ। ਉਹ ਕਨਫਿਊਜ਼ਨ ਜਿਹੜਾ ਹੈ ਅੱਜ ਮੈਂ ਪੰਜਾਬ ਦੀ ਜਨਤਾ ਦੇ ਦਿਲ ਚੋਂ ਕੱਢਣ ਲੱਗਿਆ। ਤਿੰਨੇ ਥਰਮਲ ਪਲਾਂਟ ਜਿਹੜੇ ਨੇ ਪ੍ਰਾਈਵੇਟ ਕੰਪਨੀਆਂ ਦੇ, ਉਹ ਕਿੰਨਾ ਕਿੰਨਾ ਫੰਡ ਕਾਂਗਰਸ ਪਾਰਟੀ ਨੂੰ ਦੇ ਚੁੱਕੇ ਨੇ ਉਹ ਕੰਪਨੀਆਂ, ਚੈੱਕ ਦੇ ਨੰਬਰ ਸਮੇਤ ਹੈ ਜੀ। ਲਾਰਸਨ ਐਂਡ ਟਰਬੋ, ਜਿਨ੍ਹਾਂ ਦਾ ਤਲਵੰਡੀ ਵਾਲੀ ਵਾਲਾ ਜਿਹੜਾ ਥਰਮਲ ਪਲਾਂਟ ਹੈ Larsen and Toubro, Larsen and Toubro ਨੇ ਇੱਕ ਕਰੋੜ ਰੁਪਈਆ ਚੈੱਕ ਨੰਬਰ ਨੱਬੇ ਅਠੱਤਰ ਸਤਾਸੀ ਕਾਂਗਰਸ ਨੂੰ। ਕੇਜਰੀਵਾਲ ਤਾਂ ਥਰਮਲ ਪਲਾਂਟ ਬੰਦ ਕਰਾਉਣ ਨੂੰ ਫਿਰਦਾ ਹੈ, ਕੇਜਰੀਵਾਲ ਕੇਜਰੀਵਾਲ, ਮੈਂ ਸੁਪਨੇ 'ਚ ਵੀ ਕੇਜਰੀਵਾਲ, ਆਮ ਆਦਮੀ ਪਾਰਟੀ ਦਿਖਦੀ ਹੈ ਇਹਨਾਂ ਨੂੰ। ਕੇਂਦਰ ਸਰਕਾਰ ਦੇ ਗਾਈਡਲਾਈਨ ਤੇ ਸੁਪਰੀਮ ਕੋਰਟ ਨੇ ਸਾਰੇ ਥਰਮਲ ਪਲਾਂਟਾਂ ਨੂੰ ਕਿਹਾ ਸੀ ਕਿ ਤੁਸੀਂ ਅਪਗ੍ਰੇਡ ਕਰੋ ਆਪਣੇ ਆਪ ਨੂੰ। ਅਰਵਿੰਦ ਕੇਜਰੀਵਾਲ ਜੀ ਤਿੰਨ ਸੌ ਯੂਨਿਟ ਵਾਲੇ ਐਲਾਨ ਕਰਕੇ ਗਏ ਨੇ, ਉਹਦੇ ਦਾ ਕਾਂਗਰਸ ਤੇ ਅਕਾਲੀ ਆਪਸ ਚ ਲੜੇ ਕਦੇ? ਕਾਂਗਰਸ ਤੇ ਅਕਾਲੀਆਂ ਨੇ ਸਿੱਧਾ ਨਿਸ਼ਾਨਾ ਕੇਜਰੀਵਾਲ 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 ਕੇਜਰੀਵਾਲ। ਥਰਮਲ ਪਲਾਂਟਾਂ ਦਾ ਮੁੱਦਾ ਜਿਹੜਾ ਹੈ, ਪ੍ਰਾਈਵੇਟ ਥਰਮਲ ਪਲਾਂਟਾਂ ਦਾ, ਜਿਹਨੂੰ ਕਿ ਕੈਪਟਨ ਸਾਹਿਬ ਨੇ ਆਪਣੇ ਮੈਨੀਫੈਸਟੋ 'ਚ ਇਹ ਲਿਖ ਕੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਦੋ ਹਜ਼ਾਰ ਸਤਾਰਾਂ 'ਚ ਕਿ ਇਹਨਾਂ ਦੇ ਜਿਹੜੇ ਮੈਂ ਐਗਰੀਮੈਂਟ ਨੇ ਮੈਂ ਰਿਵਿਊ ਕਰੂੰਗਾ ਤੇ ਇਹਨਾਂ ਨੂੰ ਰੱਦ ਕਰਾਂਗੇ, ਕਿਉਂਕਿ ਅਕਾਲੀ ਗਵਰਨਮੈਂਟ ਬਹੁਤ ਗਲਤ ਐਗਰੀਮੈਂਟ ਕਰ ਗਈ ਪੱਚੀ ਸਾਲ ਦੇ, ਬਹੁਤ ਮਹਿੰਗੇ ਰੇਟਾਂ ਤੇ ਜਿਹੜੇ ਇਹਨਾਂ ਦੀ ਬਿਜਲੀ ਜਿਹੜੀ ਹੈ ਪੰਜਾਬ ਨੂੰ ਮਿਲੂਗੀ। ਲੋਕਾਂ ਨੂੰ ਇੱਕ ਉਮੀਦ ਬਣੀ, ਪਰ ਉਸ ਵੇਲੇ ਲੋਕ ਹੈਰਾਨ ਹੋਏ ਜਦੋਂ ਕੈਪਟਨ ਸਾਹਿਬ ਨੇ ਇਹਦੇ ਬਾਰੇ ਕੁਝ ਨਹੀਂ ਬੋਲਿਆ। ਆਮ ਆਦਮੀ ਪਾਰਟੀ ਲਗਾਤਾਰ ਮੰਗ ਕਰਦੀ ਰਹੀ ਕਿ ਜਿਹੜੇ ਚਿੱਟੇ ਹਾਥੀ ਅਕਾਲੀ ਦਲ ਦੀ ਸਰਕਾਰ ਬੰਨ੍ਹ ਕੇ ਗਈ ਹੈ ਪੱਚੀ ਸਾਲ ਵਾਸਤੇ, ਇਹ ਡਾਕੇ ਮਾਰ ਰਹੇ ਨੇ ਜਿਹੜੇ ਲੋਕਾਂ ਦੀਆਂ ਜੇਬਾਂ ਤੇ, ਇਹਨਾਂ ਨਾਲ ਇਹਨਾਂ ਦੇ ਰਿਵਿਊ ਕਰਕੇ ਐਗਰੀਮੈਂਟ ਕੈਂਸਲ ਕਰਕੇ ਤੇ ਬਹੁਤ ਸਸਤੇ ਭਾਅ ਦੀ ਬਿਜਲੀ ਜਿਹੜੀ ਅਵੇਲੇਬਲ ਹੈ ਮਾਰਕੀਟ 'ਚ ਉਹ ਲੈਣੀ ਚਾਹੀਦੀ ਹੈ। ਹੁਣ ਜਦੋਂ ਬਿਜਲੀ ਦਾ ਸੰਕਟ ਇਸ ਵਾਰ ਪੈਦਾ ਹੋਇਆ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਧਰਨਾ ਦਿੱਤਾ ਇਹਨਾਂ ਦੇ ਘਰ ਮੂਹਰੇ ਕੈਪਟਨ ਦੇ ਕਿ ਮਹਿਲ ਚੋਂ ਨਿਕਲੇ ਤਾਂ ਥੋੜਾ ਬਹੁਤ ਜਾਗ ਆਈ ਉਹਨਾਂ ਨੂੰ, ਤਾਂ ਉਹ ਕਹਿੰਦੇ ਮੈਂ ਹੁਣ ਰਿਵਿਊ ਕਰੂੰਗਾ। ਕਰਪਸ਼ਨ ਕਰਦੇ ਆ। ਸੋ ਹੁਣ ਕਿਉਂਕਿ ਉਹਨਾਂ ਦਾ ਐਗਰੀਮੈਂਟ ਕੀਤੇ ਨੇ, ਉਹਨਾਂ ਦੇ ਹਿੱਸੇ ਮਜੀਠੀਏ ਦੀਆਂ ਜਿਹੜੀਆਂ ਜਿਹੜੀਆਂ ਕੰਪਨੀਆਂ ਨੇ ਉਹਨਾਂ ਨਾਲ ਸਮਝੌਤੇ, ਉਹ ਤਾਂ ਵਿੱਚ ਹੀ ਨੇ, ਠੀਕ ਹੈ ਨਾ? ਸੋ ਇਸੇ ਕਰਕੇ ਸੁਖਬੀਰ ਬਾਦਲ ਕਹਿੰਦਾ ਕਹਿੰਦਾ ਤੁਸੀਂ ਹਿੰਮਤ ਦਾ ਰੱਦ ਕਰਕੇ ਦਿਖਾਓ, ਕਿਉਂਕਿ ਉਹਨੂੰ ਪਤਾ ਹੈ ਕਿ ਨਹੀਂ ਤਾਂ ਮੈਂ ਇਹ ਦੱਸ ਦੂੰਗਾ। ਔਰ ਕਾਂਗਰਸ 'ਚ ਹਿੰਮਤ ਕਿਵੇਂ ਹੋ ਜੂਗੀ? ਆ ਦੇਖੋ, ਹਾਂ, ਕਪਤਾਨ ਸਾਹਿਬ ਤਾਂ ਕੁਝ ਕਰ ਨਹੀਂ ਸਕਦੇ, ਤੇ ਉਹ ਤਾਂ ਹੱਥ ਵੱਢੇ ਹੋਏ ਨੇ, ਹੱਥ ਬੰਨੇ ਹੋਏ ਨੇ। ਤਾਈਓ ਕਹਿੰਦੇ ਕਿ ਇਹਨਾਂ ਸਮਝੌਤਿਆਂ ਕਰਕੇ ਸਾਡੇ ਹੱਥ ਬੰਨੇ ਹੋਏ ਨੇ। ਹੱਥ ਬੰਨੇ ਹੋਏ ਨਹੀਂ, ਹੱਥ ਰੰਗੇ ਹੋਏ ਨੇ। ਇੱਕ ਬੰਦਾ ਇਹ ਕੰਮ ਕਰ ਸਕਦਾ। ਮੈਂ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਅਪੀਲ ਕਰਦਾ ਵੀ ਇਸ ਮੁੱਦੇ ਤੇ ਵੀ ਇੱਕ ਟਵੀਟ ਹੋ ਜੇ ਹੁਣ। ਨਵਜੋਤ ਸਿੱਧੂ ਸਾਹਿਬ ਰੋਜ਼ ਟਵੀਟ ਕਰਦੇ ਹੋ ਬਿਜਲੀ ਦੇ ਸਮਝੌਤੇ ਐ ਹੋ ਜਾਣਗੇ, ਐ ਕਰ ਲੈ, ਐ ਕਰਨਾ। ਇੱਕ ਫਿਰ ਲਾਰਸਨ ਐਂਡ ਟਰਬੋ ਤੇ ਵੇਦਾਂਤਾ ਬਾਰੇ ਵੀ ਇੱਕ ਟਵੀਟ ਬਣਦਾ ਹੁਣ। ਪਰ ਮੈਂ ਨਾਲ ਨਾਲ ਤੁਹਾਨੂੰ ਦੱਸਣਾ ਵੀ ਚਾਹੁੰਦਾ ਕਿ ਟਵੀਟ ਕਰਨ ਵੇਲੇ ਇਹ ਸੋਚ ਲਿਓ, ਇਹ ਟਵੀਟ ਸਿੱਧਾ ਜਨਪਥ ਜਾਊਗਾ ਰਾਹੁਲ ਦੇ ਘਰੇ। ਕਰਕੇ ਦੇਖ ਲਓ ਫਿਰ। ਮੈਂ ਉਹਨਾਂ ਨੂੰ ਸਵਾਲ ਕਰਦਾ ਸਿੱਧੂ ਸਾਹਿਬ ਨੂੰ ਕਿ ਆਹ ਹਿਸਾਬ ਵੀ ਮੰਗੋ ਹੁਣ। ਮੈਂ ਤਾਂ ਕਹਿਣਾ ਕਰ ਦੋ, ਠੋਕੋ ਟਵੀਟ ਇੱਕ ਖਟਾਕ। ਆਹ ਜਿਹੜੇ ਕਾਗਜ਼ਾਤ ਨੇ ਤੁਹਾਨੂੰ ਦੇ ਦਾਂਗੇ, ਸਾਡੇ ਕੋਲ ਹਾਰਡ ਕਾਪੀ ਵੀ ਹੈ, ਸਾਡੇ ਕੋਲ ਪੀਡੀਐਫ ਫਾਈਲ ਵੀ ਹੈਗੀ ਹੈ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਪੰਜਾਬ ਦੇ ਲੋਕ ਜਿੰਨਾ ਮਰਜ਼ੀ ਰੌਲਾ ਪਾਈ ਜਾਣ, ਬਿਜਲੀ ਸਸਤੀ ਨਹੀਂ ਹੋ ਸਕਦੀ, ਕਿਉਂਕਿ ਆਲਰੇਡੀ ਕੰਪਨੀਆਂ ਨੇ ਉਹਨਾਂ ਨੂੰ, ਕਾਂਗਰਸ ਨੂੰ ਤੇ ਅਕਾਲੀਆਂ ਨੂੰ ਹਾਇਰ ਕਰ ਰੱਖਿਆ, ਉਹਨਾਂ ਨੂੰ ਖਰੀਦ ਰੱਖਿਆ ਕਿ ਤੁਸੀਂ ਕੁਝ ਨਹੀਂ ਕਹੋਗੇ। ਇਸੇ ਕਰਕੇ ਹੀ ਲੱਗਦਾ ਸੀ ਇਹ ਕਿ ਅਕਾਲੀਆਂ ਦੇ ਸਾਰੇ ਸਮਝੌਤਿਆਂ ਨੂੰ ਕੈਪਟਨ ਸਾਹਿਬ ਕਿਉਂ ਅੱਗੇ ਵਧਾ ਰਹੇ ਨੇ, ਆਹ ਕਾਰਨ ਹੈ ਜੀ। ਇਸੇ ਤਰ੍ਹਾਂ ਹੀ ਜਿਹੜਾ ਐਕਸਾਈਜ਼ ਦਾ, ਇਸੇ ਤਰ੍ਹਾਂ ਹੀ ਟਰਾਂਸਪੋਰਟ ਦਾ। ਸੋ ਬਿਜਲੀ ਦੇ ਮੁੱਦੇ ਤੇ ਤਿੰਨੇ ਥਰਮਲ ਪਲਾਂਟਾਂ ਨੇ ਕਿੰਨੇ ਪੈਸੇ ਦਿੱਤੇ ਨੇ, ਇੱਕ ਇੱਕ ਚੈੱਕ ਨੰਬਰ ਤੇ ਨੋਟ ਹੈ। ਅੱਜ ਅਸ਼ਵਨੀ ਚਾਵਲਾ ਜੀ ਉਹਨਾਂ ਨੇ ਛਾਪਿਆ ਵੀ ਅਖਬਾਰ ਦੇ ਵਿੱਚ, ਤੇ ਪਰ ਇਹ ਤਾਂ ਜਿਹੜੀ ਹੈ ਜੱਗ ਜ਼ਾਹਰ ਗੱਲ ਹੈ ਇਹ ਗੱਲ। ਨੰਬਰ ਦੋ, ਤੁਹਾਡਾ ਸਵਾਲ ਸ਼ਾਇਦ ਹੋਊਗਾ ਉਹ, ਮੈਂ ਉਹ ਪਹਿਲੀ ਜਵਾਬ ਦੇ ਦਿੰਦਾ। ਇਹ ਜਿਹੜਾ ਅਕਾਲੀ ਦਲ ਤੇ ਕਾਂਗਰਸ ਵਾਲੇ ਤੇ ਬੀਜੇਪੀ ਵਾਲੇ ਹੁਣ ਲੱਗੇ ਨਹੀਂ ਹੋਏ ਕਿ ਕੇਜਰੀਵਾਲ ਤਾਂ ਥਰਮਲ ਪਲਾਂਟ ਬੰਦ ਕਰਾਉਣ ਨੂੰ ਫਿਰਦਾ ਹੈ, ਕੇਜਰੀਵਾਲ ਕੇਜਰੀਵਾਲ, ਮੈਂ ਸੁਪਨੇ 'ਚ ਵੀ ਕੇਜਰੀਵਾਲ, ਆਮ ਆਦਮੀ ਪਾਰਟੀ ਦਿਖਦੀ ਹੈ ਇਹਨਾਂ ਨੂੰ। ਅਸਲ ਦੇ ਵਿੱਚ ਉਹ ਕੀ ਹੈ ਮੁੱਦਾ? ਕੇਂਦਰ ਸਰਕਾਰ ਦੇ ਗਾਈਡਲਾਈਨ ਤੇ ਸੁਪਰੀਮ ਕੋਰਟ ਨੇ ਸਾਰੇ ਥਰਮਲ ਪਲਾਂਟਾਂ ਨੂੰ ਕਿਹਾ ਸੀ ਕਿ ਤੁਸੀਂ ਅਪਗ੍ਰੇਡ ਕਰੋ ਆਪਣੇ ਆਪ ਨੂੰ, ਤੁਸੀਂ ਪੋਲੂਸ਼ਨ ਨੂੰ ਰੋਕਣ ਵਾਲੀ ਮਸ਼ੀਨਰੀ, ਉਹ ਯੰਤਰ ਲਾਓ ਕਿ ਥਰਮਲ ਪਲਾਂਟ ਪੋਲੂਸ਼ਨ ਨਾ ਕਰ ਸਕੇ। ਤਾਂ ਸੁਖਬੀਰ ਬਾਦਲ ਜੀ ਨੇ ਜਿਹੜੇ ਆ ਸਮਝੌਤੇ ਕੀਤੇ ਆ, ਪੰਦਰਾਂ ਚ, ਚੌਦਾਂ ਚ, ਸੋਲਾਂ ਚ, ਉਹਦੇ ਵਿੱਚ ਇੱਕ ਕਲੌਜ਼ ਹੀ ਨਹੀਂ ਕਿ ਤੁਸੀਂ ਅਪਗ੍ਰੇਡ ਕਰੋਗੇ। ਤਾਂ ਇਹ ਤਿੰਨੇ ਥਰਮਲ ਪਲਾਂਟ ਹੁਣ ਅਪਗ੍ਰੇਡ ਨਹੀਂ ਕਰਦੇ। ਜੇ ਕੋਈ ਕਹਿੰਦਾ ਵੀ ਅਪਗ੍ਰੇਡ ਕਰੋ, ਕਹਿੰਦੇ ਠੀਕ ਹੈ ਜੀ, ਤਿੰਨ ਹਜ਼ਾਰ ਕਰੋੜ ਦਾ ਖਰਚਾ ਹੈ, ਸਰਕਾਰ ਸਾਨੂੰ ਦੇ ਦੇ। ਯਾਨੀ ਕਿ ਇਹਨਾਂ ਨੂੰ ਅਪਗ੍ਰੇਡ ਕਰਨ ਦਾ ਵੀ ਪੰਜਾਬ ਦੇ ਲੋਕ ਹੀ ਪੈਸਾ ਦੇਣ। ਸੁਪਰੀਮ ਕੋਰਟ ਨੇ ਕਿਹਾ ਅਪਗ੍ਰੇਡ ਕਰੋ, ਸੁਪਰੀਮ ਕੋਰਟ ਦਾ ਆਰਡਰ। ਅਸੀਂ ਉਹਦੇ ਵਿੱਚ ਇਹ ਕਹਿਤਾ ਦਿੱਲੀ ਸਰਕਾਰ ਨੇ ਕਿ ਹਾਂਜੀ ਅਪਗ੍ਰੇਡ ਹੋਣੇ ਚਾਹੀਦੇ ਆ। Not only Delhi, ਤੁਸੀਂ ਆ ਆਪਣਾ ਲਹਿਰਾ ਮੁਹੱਬਤ, ਰਾਜਪੁਰਾ, ਬਣਾਵਾਲੀ ਤੇ ਰੋਪੜ ਵਾਲਾ ਥਰਮਲ ਪਲਾਂਟਾਂ ਦੇ ਆਲੇ ਦੁਆਲੇ ਦੇਖਿਓ ਤੁਸੀਂ ਪਿੰਡਾਂ 'ਚ ਹਾਲ, ਏਅਰ ਕੁਆਲਿਟੀ, ਪਾਣੀ ਥੱਲੇ ਵਾਲਾ ਤੇ ਜਿਹੜੀ ਸੁਆਹ ਉੱਡਦੀ ਉਹਨਾਂ ਦੀ, ਉਹਦੇ ਨਾਲ ਕਿੰਨੇ ਕੈਂਸਰ ਦੇ, ਲੰਗਸ ਦੀਆਂ ਬਿਮਾਰੀਆਂ, ਸਾਹ, ਦਮਾ, ਹੋਰ ਕਿੰਨੇ ਜ਼ਿਆਦਾ ਲੋਕ ਪੀੜਤ ਨੇ ਉੱਥੇ ਆਲੇ ਦੁਆਲੇ। ਇਹ ਕੱਲਾ ਕੇਜਰੀਵਾਲ ਇਹ ਨਹੀਂ ਕਹਿੰਦਾ ਕਿ ਮੇਰੇ ਦਿੱਲੀ 'ਚ, ਇੱਥੋਂ ਦੀਆਂ ਜਾਨਾਂ ਵੀ ਬਚਾਉਣ ਵਾਸਤੇ ਕੈਪਟਨ ਸਰਕਾਰ ਉਹਨਾਂ ਨੂੰ ਪੈਸੇ ਦੇਈ ਜਾਂਦੀ ਹੈ। ਸਾਡੇ ਜਾਨਾਂ ਤਾਂ ਬਚਾਓ ਸਾਡੇ ਪੰਜਾਬ ਪੰਜਾਬੀਆਂ ਦੀਆਂ। ਅਠਤਾਲੀ ਸੌ ਬੰਦਾ ਇੱਕ ਸਾਲ ਦੇ ਵਿੱਚ ਇੰਡੀਆ ਦੇ ਵਿੱਚ ਥਰਮਲ ਪਲਾਂਟਾਂ ਦੀ ਪੋਲੂਸ਼ਨ ਦੀ ਵਜ੍ਹਾ ਨਾਲ ਮਰ ਜਾਂਦਾ ਜੀ, ਅਠਤਾਲੀ ਸੌ ਪੀਪਲ। ਸੋ ਅਸੀਂ ਉਹਦੇ ਵਿੱਚ ਇਹ ਕਿਹਾ ਕਿ ਹਾਂ ਜੀ ਅਪਗ੍ਰੇਡ ਕਰੋ ਜੀ। ਅਸੀਂ ਬੰਦ ਕਰਨ ਨੂੰ ਥੋੜੀ ਕਿਹਾ ਕਿ ਅਸੀਂ ਬੰਦ ਕਰ ਦੋ ਥਰਮਲ ਪਲਾਂਟ, ਵੀ ਤਿੰਨੇ ਥਰਮਲ ਪਲਾਂਟ ਹੀ ਬੰਦ ਕਰ ਦੋ। ਨੋ, ਉਹਦੇ ਚ ਯੂਪੀ ਦੇ ਨੇ, ਕੁਝ ਹਰਿਆਣੇ ਦੇ ਨੇ, ਕਿ ਇਹਨਾਂ ਨੂੰ ਅਪਗ੍ਰੇਡ ਕਰੋ ਜੀ। ਤਿੰਨ ਸੌ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਉਹਨਾਂ ਦਾ ਜਿਹੜਾ ਪੋਲੂਸ਼ਨ ਹੈ ਉਹ ਜਿਹੜੇ ਵਾਤਾਵਰਣ ਦੇ ਜਿਹੜੇ ਮਾਹਿਰ ਨੇ ਉਹ ਦੱਸਦੇ ਨੇ ਫੈਲਦਾ। ਸੋ ਇਹ ਇਹਨਾਂ ਨੂੰ ਇਹ ਜਿੱਦਣ ਅਰਵਿੰਦ ਕੇਜਰੀਵਾਲ ਜੀ ਤਿੰਨ ਸੌ ਯੂਨਿਟ ਵਾਲੇ ਐਲਾਨ ਕਰਕੇ ਗਏ ਨੇ, ਉਦੋਂ ਦਾ ਕਾਂਗਰਸ ਤੇ ਅਕਾਲੀ ਆਪਸ ਚ ਲੜੇ ਕਦੇ? ਕਾਂਗਰਸ ਤੇ ਅਕਾਲੀਆਂ ਨੇ ਸਿੱਧਾ ਨਿਸ਼ਾਨਾ ਕੇਜਰੀਵਾਲ, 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 ਕੇਜਰੀਵਾਲ। ਸੋ ਇਸ ਕਰਕੇ ਇਹਨਾਂ ਆ ਜਿਹੜੇ ਦੋਸ਼ ਲਾਉਂਦੇ ਨੇ, ਇਹਨਾਂ 'ਚ ਕੋਈ ਦਮ ਨਹੀਂ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਅਪਗ੍ਰੇਡ ਅਪਗ੍ਰੇਡ ਜਿਹੜੇ ਥਰਮਲ ਪਲਾਂਟ ਨੇ ਉਹਨਾਂ ਦੀ ਜਿਹੜੀ ਹੈ ਸਮਰਥਕ ਹੈ, ਤੇ ਸਾਡੀ ਸਰਕਾਰ ਆਊਗੀ, ਅਸੀਂ ਥਰਮਲ ਪਲਾਂਟ ਦੇ ਜਿਹੜੇ ਅਪਗ੍ਰੇਡੇਸ਼ਨ ਹੈ, ਸਭ ਤੋਂ ਪਹਿਲਾਂ ਉਹ ਅਪਗ੍ਰੇਡੇਸ਼ਨ ਕਰਕੇ ਤਾਂ ਕਿ ਉਹ ਚੱਲਣ ਵੀ, ਬਿਜਲੀ ਵੀ ਸਸਤੀ ਮਿਲੇ, ਪਲੱਸ ਉਹ ਘੱਟੋ ਘੱਟ ਲੋਕਾਂ ਦੀਆਂ ਆਲੇ ਦੁਆਲੇ ਦੇ ਪਿੰਡਾਂ ਦੀਆਂ ਜਾਂ ਉਹਨਾਂ ਦੇ ਆਲੇ ਦੁਆਲੇ ਦੇ ਲੋਕਾਂ ਦੀਆਂ ਜਾਨਾਂ ਨਾ ਲੈਣ।